ਤਾਂ ਹੁਣ ਨਸ਼ੇ ਨਾਲ ਸੰਬੰਧਿਤ, ਕਹਿਰ ਨਾਲ ਸੰਬੰਧਿਤ ਇੱਕ ਬੜੀ ਵੱਡੀ ਖਬਰ ਆਈ ਹੈ ਕਿ ਇੱਕ ਸਾਬਕਾ ਪੰਚ ਜਿਹੜਾ ਹੋਕਾ ਦਿੰਦਾ ਸੀ ਨਸ਼ੇ ਦੇ ਖਿਲਾਫ, ਪਹਿਰੇ ਲਾਉਂਦਾ ਸੀ, ਉਸ ਦਾ ਹੀ ਕਤਲ ਕਰ ਦਿੱਤਾ ਗਿਆ। ਔਰ ਨਾਲ ਹੀ ਇੱਕ ਮੰਦਭਾਗੀ ਖਬਰ ਕਿ ਅੰਮ੍ਰਿਤਸਰ ਤੋਂ ਇੱਕ ਹੈੱਡ ਕਾਂਸਟੇਬਲ ਦੀ ਨਸ਼ੇ ਨਾਲ ਹੀ ਮੌਤ ਹੋ ਜਾਂਦੀ ਹੈ। ਇਹ ਜੜ੍ਹਾਂ ਬੜੀਆਂ ਮਜ਼ਬੂਤ ਹੋ ਗਈਆਂ ਨੇ ਜੀ। ਇਹ ਖਬਰ ਪੂਰੀ ਕੀ ਕਹਿੰਦੀ ਹੈ?
ਬਿਲਕੁਲ ਜੀ, ਇਹ ਬਹੁਤ ਹੀ ਮੰਦਭਾਗੀ ਖਬਰ ਆ ਔਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੇ ਸਿਸਟਮ ਤੇ ਇੱਕ ਚਪੇੜ ਆ ਕਿ ਤੁਸੀਂ ਦਾਅਵੇ ਕਰਦੇ ਕਿ ਨਸ਼ਾ ਬੰਦ ਹੋਊਗਾ, ਲੇਕਿਨ ਇੱਕ ਤੁਹਾਡਾ ਪੁਲਿਸ ਦਾ ਹੈੱਡ ਕਾਂਸਟੇਬਲ ਨਸ਼ੇ ਕਾਰਨ ਮਰ ਗਿਆ ਔਰ ਇੱਕ ਸਰਪੰਚ ਸਾਬਕਾ ਜਿਹੜਾ ਨਸ਼ੇ ਦੇ ਖਿਲਾਫ ਆਵਾਜ਼ ਉਠਾ ਰਿਹਾ ਸੀ, ਉਹ ਤੇ ਵੀ ਵਾਰ ਕੀਤਾ ਗਿਆ ਤੇ ਉਹਦਾ ਕਤਲ ਕਰ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ jalandhar ਤੋਂ। jalandhar ਦੇ ਨਸ਼ਾ ਖਿਲਾਫ ਲੜ ਰਹੇ ਨਸ਼ਾ ਵਿਰੋਧੀ ਫਰੰਟ ਦੇ ਮੈਂਬਰ ਅਤੇ ਪਿੰਡ ਲਖਣਪਾਲ ਦੇ ਸਾਬਕਾ ਪੰਚ, ਅੱਸੀ ਸਾਲ ਜਿਨ੍ਹਾਂ ਦੀ ਬਜ਼ੁਰਗਾਂ ਦੀ ਉਮਰ ਸੀ, ਨਾਮ gurmail ram ਦੀ ਸ਼ੁੱਕਰਵਾਰ ਨੂੰ ਰਾਤ ਤੇਜ਼ ਹਥਿਆਰਾਂ ਦੇ ਨਾਲ ਹੱਤਿਆ ਕਰ ਦਿੱਤੀ ਗਈ ਆ। ਹਮਲਾਵਰਾਂ ਨੇ ਚਾਕੂ ਦੇ ਨਾਲ ਛੇ ਵਾਰ ਕੀਤੇ ਨੇ। ਇੱਕ ਗਲੇ ਦੇ ਵਿੱਚ ਮਾਰਿਆ ਚਾਕੂ, ਦੂਜਾ ਉਹਨਾਂ ਦੀ ਛਾਤੀ ਤੇ, ਤੇ ਚਾਰ ਉਹਨਾਂ ਦੇ ਚ- ਚਾਕੂ ਪੇਟ ਦੇ ਵਿੱਚ, ਢਿੱਡ ਦੇ ਵਿੱਚ ਮਾਰੇ ਗਏ ਨੇ। ਡੇਢ ਸਾਲ ਵਿੱਚ ਨਸ਼ਾ ਵਿਰੋਧੀ ਫਰੰਟ ਦੇ ਮੈਂਬਰ ਦੀ ਇਹ ਦੂਜੀ ਹੱਤਿਆ। ਇਸ ਤੋਂ ਪਹਿਲਾਂ ਵੀ ਪਿੰਡ ਦੇ ਸਰਪੰਚ ਦੀ ਮੌਤ ਕੀ ਹੋਈ ਸੀ, ਕਤਲ ਕੀਤਾ ਗਿਆ ਸੀ। ਘਟਨਾ ਤੋਂ ਦੁਖੀ ਹੋ ਕੇ ਭੜਕੇ ਲੋਕਾਂ ਨੇ ਦਾ ਕਹਿਣਾ ਕਿ ਜਦੋਂ ਤੱਕ ਨਸ਼ੇ ਦੇ ਤਸਕਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ, ਉਦੋਂ ਤੱਕ ਅੰਤਮ ਸੰਸਕਾਰ ਨਹੀਂ ਕੀਤਾ ਜਾਊਗਾ। ਉਧਰ ਹੀ ਪੁਲਿਸ ਦੇ ਅਧਿਕਾਰੀ ਸੰਜੀਵ ਕੁਮਾਰ ਨੇ ਦੱਸਿਆ ਕਿ gurmail ram ਸ਼ੁੱਕਰਵਾਰ ਰਾਤ ਨੂੰ ਸੈਰ ਕਰਨ ਲਈ ਖੇਤਾਂ ਵੱਲ ਜਾ ਰਹੇ ਸੀ। ਜਦ ਦੇਰ ਤੱਕ ਘਰ ਵਾਪਸ ਨਾ ਪਹੁੰਚੇ ਤਾਂ ਘਰਦਿਆਂ ਨੇ ਫਿਰ ਲੱਭਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਦੀ ਅਖੀਰ ਲਾਸ਼ ਪੈਲੀਆਂ ਦੇ ਵਿੱਚੋਂ ਮਿਲੀ ਆ। ਸਰੀਰ ਤੇ ਤੇਜ਼ ਹਥਿਆਰ ਦੇ ਨਾਲ ਕਈ ਨਿਸ਼ਾਨ ਮਿਲੇ ਜਿਹੜਾ ਵਾਰ ਕੀਤਾ ਗਿਆ। ਪੁਲਿਸ ਨੇ ਸ਼ਨੀਵਾਰ ਨੂੰ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਉਹਨਾਂ ਦੀ ਲਾਸ਼ ਆ ਸੌਂਪ ਦਿੱਤੀ ਗਈ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ। ਪਰ ਉਧਰ ਨਸ਼ਾ ਵਿਰੋਧੀ ਫਰੰਟ ਦੇ ਪ੍ਰਧਾਨ ਇੰਦਰਪਾਲ ਸਿੰਘ ਦਾ ਕਹਿਣਾ ਕਿ ਪਿੰਡ ਵਿੱਚ ਨਸ਼ਾ ਬੰਦ ਕਰਨ ਲਈ ਸਰਕਾਰ ਨੇ ਕਮੇਟੀਆਂ ਬਣਾਉਣ ਨੂੰ ਕਿਹਾ ਸੀ। ਡੇਢ ਸਾਲ ਪਹਿਲਾਂ ਵੀ ਪਿੰਡ ਲਖਣਪਾਲ ਵਿੱਚ ਹੀ ਨਸ਼ਾ ਵਿਰੋਧੀ ਫਰੰਟ ਬਣਾਇਆ ਗਿਆ ਸੀ। ਉਦੋਂ ਪੰਚ gurmail ram ਫਰੰਟ ਦੇ ਮੈਂਬਰ ਬਣੇ ਸਨ ਤੇ ਫਰੰਟ 'ਚ ਆਉਣ ਤੋਂ ਬਾਅਦ ਇਹ ਦੂਸਰੀ ਵਾ- ਵਾਰ ਹੈ ਕਿ ਜਦੋਂ ਫਰੰਟ ਦੇ ਮੈਂਬਰ ਦਾ ਕਤਲ ਕੀਤਾ ਗਿਆ। ਸਤਾਈ ਜਨਵਰੀ ਵੀਹ ਸੌ ਤੇਈ ਨੂੰ ਫਰੰਟ ਦੇ ਮੈਂਬਰ ਤੇ ਪਿੰਡ ਦੇ ਸਰਪੰਚ ਨੰਬਰਦਾਰ ਰਾਮ ਗੋਪਾਲ ਦੀ ਵੀ ਨਸ਼ਾ ਤਸਕਰਾਂ ਨੇ ਹੱਤਿਆ ਕਰ ਦਿੱਤੀ ਗਈ ਸੀ। ਦੋਸ਼ੀ ਪਕ- ਫੜੇ ਵੀ ਗਏ ਸੀ, ਪਰ ਬਾਅਦ ਚ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ ਸੀ। ਹੁਣ gurmail ram ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਘਟਨਾ ਦੇ ਬਾਅਦ ਸ਼ਨੀਵਾਰ ਨੂੰ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਲੋ- ਪਿੰਡ ਦੇ ਲੋਕਾਂ ਨੇ ਇੱਕ ਜਿਹੜੀ ਸਭਾ ਬੁਲਾਈ ਗਈ ਹੈ, ਜਿਹੜੀ ਜਿਹਨੂੰ ਆਪਾਂ ਕਹਿੰਦੇ ਕਿ ਉਹਨਾਂ ਦੀ ਬੇਵਕਤੀ ਕਤਲ ਤੋਂ ਬਾਅਦ, ਮੌਤ ਤੋਂ ਬਾਅਦ, ਤੇ ਨਸ਼ੇ ਤਸਕਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਜਿਹੜੀ ਆ ਮੰਗ ਕੀਤੀ ਗਈ ਹੈ।
ਹੂੰ
ਉਧਰ ਇੰਚਾਰਜ ਜਿਹੜੇ ਪੁਲਿਸ ਦੇ ਆ ਸੰਜੀਵ ਕੁਮਾਰ ਕਹਿ ਰਹੇ ਕਿ ਨਸ਼ਾ ਵਿਰੋਧੀ ਫਰੰਟ ਦੇ ਮੈਂਬਰ ਨਸ਼ੇ ਦੇ ਤਸਕਰਾਂ ਤੇ ਹੱਤਿਆ ਦਾ ਦੋਸ਼ ਲਗਾ ਰਹੇ ਨੇ, ਪਰ ਹੱਤਿਆ ਦੇ ਇਸ ਮਾਮਲੇ ਨੂੰ ਰਾਜਨੀਤਿਕ ਰੰਗਤ ਵੀ ਦਿੱਤੀ ਜਾ ਰਹੀ ਹੈ। ਇਹ ਦੈਨਿਕ ਜਾਗਰਣ ਅਖਬਾਰ 'ਚ ਖਬਰ ਛਪੀ ਹੈ। ਉਧਰ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਨ੍ਹਾਂ ਦਾ ਕਤਲ ਕੀਤਾ ਗਿਆ ਪੰਚ ਗੁਰਮੇਲ ਰਾਮ ਦਾ, ਉਹ ਕਿਸੇ ਵੀ ਪਿੰਡ ਦੇ ਵਾਸੀ ਨਾਲ ਉਹਨਾਂ ਦਾ ਵਿਵਾਦ ਨਹੀਂ ਸੀ। ਉਹ ਨਸ਼ੇ ਦੇ ਖਿਲਾਫ ਬੋਲਣ ਵਾਲੇ ਇੱਕ ਬੜੇ ਸਰਗਰਮ ਮੈਂਬਰ ਸਨ। ਜਦੋਂ ਦੇ ਪਿੰਡ ਵਿੱਚ ਨਸ਼ਾ ਵਿਰੋਧੀ ਕਮੇਟੀ ਬਣੀ ਸੀ, ਉਦੋਂ ਤੋਂ ਹੀ ਉਹ ਮੈਂਬਰ ਸਨ। ਕਾਤਲਾਂ ਨੇ ਤੇਜ਼ ਹਥਿਆਰ ਦੇ ਨਾਲ ਉਹਨਾਂ ਤੇ ਕਈ ਵਾਰ ਕੀਤੇ ਨੇ। ਲੋਕਾਂ ਦਾ ਇਹ ਵੀ ਦੋਸ਼ ਹੈ ਕਿ ਪਿੰਡ ਵਿੱਚ ਨਸ਼ਾ ਵਿਕ ਰਿਹਾ, ਵਿਰੋਧ ਕਰਨ ਤੇ ਨਸ਼ਾ ਤਸਕਰਾਂ ਦੇ ਗੁੱਸੇ ਦਾ ਉਹ ਸ਼ਿਕਾਰ ਹੋਏ ਨੇ। ਪਿੰਡ ਵਿੱਚ ਨਸ਼ਾ ਵਿਰੋਧੀ ਕਮੇਟੀਆਂ ਬਣੀਆਂ, ਪਰ ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਸੇਫ ਨਹੀਂ ਹੈ। ਪਿੰਡ ਵਿੱਚ ਨਸ਼ਾ ਵਿਰੋਧੀ ਫਰੰਟ ਦੇ ਦੋ ਮੈਂਬਰਾਂ ਦੀ ਹੱਤਿਆ ਹੋ ਚੁੱਕੀ ਹੈ ਤੇ ਪੁਲਿਸ ਦੇ ਕੋਲ ਕੋਈ ਜਵਾਬ ਨਹੀਂ ਹੈ। ਲੋਕਾਂ ਨੇ ਪੁਲਿਸ ਤੋਂ ਇਸ ਦਾ ਜਵਾਬ ਮੰਗਿਆ। ਇਹ ਲਖਨਪਾਲ ਪਿੰਡ, ਸੰਦੀਪ ਇੱਕ ਹੋਰ ਜਾਣਕਾਰੀ ਦਿੰਦੇ, ਇੱਕ ਆਪਣੇ ਪੰਜਾਬ ਦੇ ਵਿੱਚ ਮੁੱਖ ਸਕੱਤਰ ਇੱਕ ਬਹੁਤ ਵੱਡਾ ਅਫਸਰ ਜਿਹੜਾ ਹੁੰਦਾ ਸੂਬੇ ਦਾ, ਕੇ ਆਰ ਲਖਨ ਸਾਹਿਬ, ਉਹ ਉਸੇ ਪਿੰਡ ਦੇ ਨੇ।
ਜੀ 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 ਜੀ
ਤੇ ਜਿਹੜੀ ਜਿਨ੍ਹਾਂ ਦੀ ਪਹਿਲਾਂ ਕਤਲ ਹੋਇਆ ਨਾ, ਉਹ ਲਖਨਪਾਲ ਸਿੰਘ ਕੇ ਆਰ ਲਖਨ ਸਾਹਿਬ ਦੇ ਹੀ ਸ਼ਰੀਕੇ ਜਾਂ ਰਿਸ਼ਤੇਦਾਰੀ ਦੇ ਵਿੱਚ ਹੀ ਜਿਹੜੇ ਪਹਿਲੇ ਕਤਲ ਹੋਇਆ ਸੀ ਨੰਬਰਦਾਰ ਰਾਮ ਗੋਪਾਲ ਹੋਣਾ ਦਾ।
ਹੂੰ ਜੀ।
ਹੁਣ ਅੱਜ ਗੁਰਮੇਲ ਰਾਮ ਦਾ ਕਤਲ ਹੋ ਗਿਆ ਤੇ ਫਿਰ ਪਿੰਡ ਦੇ ਲੋਕ ਨਸ਼ਾ ਵਿਰੋਧੀ ਫਰੰਟ ਦੇ ਸਰਕਾਰ ਕਹਿੰਦੀ ਬਣਾਓ, ਪਰ ਜਦ ਉਹ ਸੇਫ ਨਹੀਂ ਹੈ। ਹੁਣ ਸਭ ਤੋਂ ਪਹਿਲਾਂ ਜੇ ਰਾਮ ਗੋਪਾਲ ਦੀ ਨਸ਼ੇ ਦੇ ਤਸਕਰਾਂ ਨੇ ਹੱਤਿਆ ਕੀਤੀ, ਉਹ ਛੱਡੇ ਕਿਉਂ? ਉਹਨਾਂ ਤੇ ਤਿੰਨ ਸੌ ਦੋ ਕਿਉਂ ਨਹੀਂ ਲੱਗੀ? ਇਸ ਤੋਂ ਅੰਦਾਜ਼ਾ ਲੱਗਦਾ ਕਿ ਪੁਲਿਸ ਸ਼ਾਇਦ ਮਿਲੀ ਹੋਈ ਆ।
ਇਸੇ ਤਰ੍ਹਾਂ ਘਟਨਾ ਇੱਕ ਫਰੀਦਕੋਟ ਵੀ ਹੋਈ ਸੀ।
ਹੁਣ ਹਾਂ ਹਾਂ ਫਰੀਦਕੋਟ ਵੀ ਹੋਈ ਸੀ ਪਿੰਡ ਬੁੱਟਰ ਕਲਾਂ ਦੇ ਵਿੱਚ ਨਾ। ਹੁਣ ਦੂਜਾ ਸਵਾਲ ਹੈ ਕਿ ਇੱਕ ਪਾਸੇ ਤੇ ਉਹ ਜਿਹਨੇ ਨਸ਼ਾ ਰੋਕਿਆ ਪਿੰਡ ਚ ਨਾ ਵਿਕੇ ਉਹਦਾ ਕਤਲ ਕਰ ਦਿਆ, ਇੱਕ ਜਿਨ੍ਹਾਂ ਤੇ ਜ਼ਿੰਮੇਵਾਰੀ ਹੁੰਦੀ ਆ ਕਿ ਜਿਹੜੇ ਗੈਰ ਸਮਾਜਿਕ ਅਨਸਰ ਨੇ ਉਹਨਾਂ ਨੂੰ ਕਾਬੂ ਕਰਨਾ, ਨਸ਼ਾ ਨਹੀਂ ਰੋਕਣ ਦੇਣਾ, ਤੇ ਪੰਜਾਬ ਪੁਲਿਸ ਦੇ ਖੁਦ ਹੀ ਮੁਲਾਜ਼ਮ ਨਸ਼ਾ ਕਰ ਰਹੇ ਨੇ, ਜਿਨ੍ਹਾਂ ਦੀ ਡਿਊਟੀ ਬਣਦੀ, ਜਿਨ੍ਹਾਂ ਦਾ ਮੁੱਢਲਾ ਫਰਜ਼ ਆ ਕਾਨੂੰਨ ਵਿਵਸਥਾ ਬਰਕਰਾਰ ਰੱਖਣੀ, ਬਹਾਲ ਰੱਖਣੀ ਔਰ ਅਜਿਹੇ ਲੋਕਾਂ ਦੇ ਖਿਲਾਫ ਉਹਨਾਂ ਨੂੰ ਗ੍ਰਿਫਤਾਰ ਕਰਨਾ।
ਹੂੰ ਹੂੰ
ਹੁਣ ਮਾੜੀ ਖਬਰ ਤੇ ਇੱਕ ਹੋਰ ਹੈ ਕਿ ਇੱਕ ਪਾਸੇ ਤੇ ਕਤਲ ਹੋ ਜਾਂਦਾ, ਦੂਜੇ ਪਾਸੇ ਇੱਕ ਪੁਲਿਸ ਵਾਲਾ ਹੀ ਨਸ਼ੇ ਦੀ ਓਵਰਡੋਜ਼ ਨਾਲ ਮਰ ਜਾਂਦਾ। ਇਹ ਅੰਮ੍ਰਿਤਸਰ ਦੇ ਕਸਬਾ ਅਜਨਾਲਾ ਦੇ ਪਿੰਡ ਕਿਆਮਪੁਰ ਤੋਂ ਖਬਰ ਆਈ ਹੈ ਮੰਦਭਾਗੀ ਕਿ ਪੰਜਾਬ ਪੁਲਿਸ ਦਾ ਇੱਕ ਹੈੱਡ ਕਾਂਸਟੇਬਲ, ਉਹਦੀ ਸ਼ਨੀਵਾਰ ਨੂੰ ਸ਼ਾਮ ਮੌਤ ਹੋ ਗਈ ਹੈ, ਜਿਨ੍ਹਾਂ ਦੀ ਪਛਾਣ ਬਾਈ ਸਾਲ ਦੇ gursewak ਸਿੰਘ ਰੂਪ ਦੇ ਵਿੱਚ ਹੋਈ ਹੈ।
ਹੂੰ
gursewak ਸਿੰਘ ਦੀ ਭੂਆ ਨੇ ਉੱਥੋਂ ਦੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ gursewak singh ਦੇ ਪਿਤਾ ਦੀ ਤੇ ਭਰਾ ਦੀ ਵੀ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਗੁਰਸੇਵਕ ਸਿੰਘ ਦੇ ਪਿਤਾ ਤਰਲੋਚਨ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਸਨ ਤੇ ਉਹਨਾਂ ਦੀ ਮੌਤ ਤੋਂ ਬਾਅਦ ਹੀ ਉਹਨਾਂ ਨੂੰ ਪਿਓ ਵਾਲੀ ਨੌਕਰੀ ਮਿਲ ਗਈ ਸੀ ਗੁਰਸੇਵਕ ਸਿੰਘ, ਤੇ ਗੁਰਸੇਵਕ ਸਿੰਘ ਨੂੰ ਵੀ ਪੰਜਾਬ ਪੁਲਿਸ 'ਚ ਭਰਤੀ ਹੋਇਆਂ ਸਾਢੇ ਚਾਰ ਸਾਲ ਹੋ ਗਏ ਸੀ ਤੇ ਉਹ ਪੰਜਾਬ ਪੁਲਿਸ ਦੇ ਵਿੱਚ ਬਤੌਰ ਹੈੱਡ ਕਾਂਸਟੇਬਲ ਨੌਕਰੀ ਕਰ ਰਿਹਾ ਸੀ। ਤੇ ਪਰਮਜੀਤ ਕੌਰ ਨੇ ਇਹ ਵੀ ਦੱਸਿਆ ਕਿ ਨੌਕਰੀ ਦੇ ਦੌਰਾਨ ਹੀ ਗੁਰਸੇਵਕ ਸਿੰਘ ਬੁਰੀ ਸੰਗਤ ਵਿੱਚ ਪੈ ਗਿਆ ਸੀ, ਜਿਸ ਕਰਕੇ ਉਹਨੂੰ ਇਹ ਨਸ਼ੇ ਦੀ ਲਤ ਲੱਗ ਗਈ। ਤੇ ਕੁਝ ਦਿਨ ਪਹਿਲਾਂ ਹੀ ਗੁਰਸੇਵਕ ਸਿੰਘ ਲੁਧਿਆਣਾ ਤੋਂ ਛੁੱਟੀ ਆ ਕੇ ਪਿੰਡ ਆਇਆ ਸੀ, ਕਿਉਂਕਿ ਉਹਦੀ ਲੁਧਿਆਣੇ ਪੋਸਟਿੰਗ ਹੋਣੀ ਆ, ਤੇ ਪਰ ਸ਼ਨੀਵਾਰ ਸ਼ਾਮ ਉਹਦੀ ਜਿਹੜੀ ਲੋਥ ਆ ਉਹ ਸੜਕ ਦੇ ਕਿਨਾਰੇ ਮਿਲੀ ਹੈਗੀ ਹੈ। ਇਹ ਦੋ ਮੰਦਭਾਗੀਆਂ ਖਬਰਾਂ ਇਹ ਸਾਡੇ ਪੰਜਾਬ ਸਰਕਾਰ, ਪੰਜਾਬ ਪੁਲਿਸ ਤੇ ਇੱਕ ਵੱਡਾ ਤਮਾਚਾ ਥੱਪੜ ਆ ਕਿ ਇਸ ਮਸਲੇ ਵਿੱਚ ਸਰਕਾਰ ਕੀ ਬੋਲਦੀ। ਇੱਕ ਤੇ ਪੁਲਿਸ ਵਾਲਾ ਨਸ਼ੇ ਕਰਦਾ ਮਰ ਗਿਆ, ਦੂਜਾ ਜਿਹੜਾ ਇੱਕ ਨੰਬਰਦਾਰ ਸਾਬਕਾ ਸਰਪੰਚ ਉਹ ਨਸ਼ੇ ਰੋਕਣ ਵਾਲਿਆਂ ਦੇ ਖਿਲਾਫ ਜੰਗ ਲੜ ਰਿਹਾ ਸੀ, ਉਹਦਾ ਕਤਲ ਹੋ ਜਾਂਦਾ। ਅਜਿਹੀ ਸਥਿਤੀ 'ਚ ਆਪਾਂ ਇਹ ਕਹਿ ਸਕਦੇ ਕਿ ਆਖਿਰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦੀ ਕੋਈ ਜਵਾਬਦੇਹੀ ਹੈ? ਇਹ ਸਭ ਤੋਂ ਮੰਦਭਾਗੀ ਖਬਰ ਆ।
ਜੀ।